ਸਿਵਲ ਹਸਪਤਾਲ ਤੋਂ ਰਿਟਾਇਰਡ ਡਾਕਟਰ ਰਕੇਸ਼ ਕੁਮਾਰ ਦੇ ਪੋਤਰੇ ਦੀ ਲੋਹੜੀ ਦਾ ਸਮਾਗਮ ਇੱਕ ਨਿੱਜੀ ਹੋਟਲ ਵਿਖੇ ਮਨਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਕੌਂਸਲਰ ਵਿਕਾਸ ਸੋਨੀ, ਸੀਬੀਓ ਰਾਜੀਵ ਸੇਖੜੀ, civil surgeon doctor Kirandeep Kaur, assistant food commissioner Rajinderpal Singh, Dainik Savera bureau Ajay Dudeja, Gurmeet Singh Bablu, doctor Pawan Arora ਸਮੇਤ ਸ਼ਹਿਰ ਦੇ ਹੋਰ ਵੀ ਕਈ ਪਤਵੰਤੇ ਹਾਜ਼ਰ ਸਨ।
ਡਾਕਟਰ ਸਾਹਿਬ ਦੇ ਪੋਤਰੇ ਦੀ ਅੱਜ ਪਹਿਲੀ ਲੋਹੜੀ ਹੈ, ਸੋ ਮੈਂ ਮੁਬਾਰਕਬਾਦ ਦਿੰਦਾ ਸਾਰੇ ਪਰਿਵਾਰ ਨੂੰ। ਸੋ ਪ੍ਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਕਰਦੇ ਹਾਂ ਕਿ ਬੱਚੇ ਨੂੰ ਪ੍ਰਮਾਤਮਾ ਲੰਬੀ ਆਯੂ ਬਖਸ਼ੇ, ਇਹ ਵੱਡਾ ਹੋ ਕੇ ਤਰੱਕੀ ਕਰੇ, ਸੋ ਡਾਕਟਰ ਸਾਹਿਬ ਵਰਗੇ ਬਣੇ।
ਲੋਹੜ ਲੋਹੜੀ ਦੇ ਤਿਉਹਾਰ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਤਹਿ ਦਿਲੋਂ ਵਧਾਈ ਦਿੰਦਾ ਵਾਂ ਤੇ ਇੱਕ ਅਪੀਲ ਕਰਦਾ ਸਾਰਿਆਂ ਨੂੰ ਵੀ ਚਾਈਨਾ ਡੋਰ ਦਾ ਬਾਈਕਾਟ ਕਰੋ, ਕੋਈ ਚਾਈਨਾ ਡੋਰ ਨਾ ਵਰਤੋ। ਇਹ ਬਹੁਤ ਘਾਤਕ ਆ, ਇਹ ਲੋਕਾਂ ਦੀ ਵੀ ਜਾਨ ਜਾ ਰਹੀ ਆ, ਪਸ਼ੀਆਂ ਦੇ ਪਸ਼ੀਆਂ ਦੀ ਵੀ ਜਾਨ ਜਾ ਰਹੀ ਆ। ਇਸ ਕਰਕੇ ਇਹਦਾ ਬਚਾਅ ਕਰੋ। ਲੋਕਾਂ ਨੂੰ ਅਪੀਲ ਆ ਵੀ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਓ, ਰਵਾਇਤੀ ਡੋਰਾਂ ਨਾਲ ਉਡਾਓ।